ਗੁਰੂ ਪਿਆਰਿਓ, ਸਿਆਣਿਆਂ ਦਾ ਇੱਕ ਕਥਨ ਹੈ, ਬਜ਼ੁਰਗਾਂ ਦਾ, ਇੱਕ ਚੁੱਪ ਤੇ ਸੌ ਸੁੱਖ। ਤੇ ਮੈਂ ਤੁਹਾਨੂੰ ਕਹੂੰਗਾ ਕਿ ਜੇ ਤੁਸੀਂ ਚੁੱਪ ਰਹਿੰਦੇ ਹੋ ਉਹ ਪੰਜ ਥਾਵਾਂ ਤੇ, ਤਾਂ ਤੁਹਾਨੂੰ ਸੌ ਨਹੀਂ ਹਜ਼ਾਰਾਂ ਸੁੱਖ ਮਿਲਣਗੇ। ਕਈ ਵਾਰੀ ਅਸੀਂ ਕਾਮਯਾਬ ਤਾਂ ਨਹੀਂ ਹੁੰਦੇ, ਜਿਨ੍ਹਾਂ ਥਾਵਾਂ ਤੇ ਅਸੀਂ ਚੁੱਪ ਰਹਿਣਾ ਹੁੰਦਾ ਉੱਥੇ ਅਸੀਂ ਬੋਲਣ ਲੱਗ ਜਾਂਦੇ ਹਾਂ, ਤੇ ਜਿੱਥੇ ਬੋਲਣਾ ਹੁੰਦਾ ਉੱਥੇ ਚੁੱਪ ਕਰ ਜਾਂਦੇ ਹਾਂ। ਇਹੀ ਤਾਂ ਸਾਡੀ ਵੱਡੀ ਭੁੱਲ ਆ। ਤਾਂ ਅੱਜ ਉਹ ਪੰਜ ਥਾਵਾਂ ਕਿਹੜੀਆਂ ਨੇ ਜਿੱਥੇ ਸਾਨੂੰ ਹਮੇਸ਼ਾ ਚੁੱਪ ਰਹਿਣਾ ਚਾਹੀਦਾ, ਕਿਉਂ ਰਹਿਣਾ ਚਾਹੀਦਾ, ਇਹਦੇ ਕਾਰਨ ਵੀ ਮੈਂ ਤੁਹਾਨੂੰ ਦੱਸੂੰਗਾ। ਸਭ ਤੋਂ ਪਹਿਲੀ ਗੱਲ, ਜਦੋਂ ਆਪਾਂ ਕਿਸੇ ਰਿਸ਼ਤੇਦਾਰੀ ਵਿੱਚ ਜਾਂਦੇ ਹਾਂ, ਆਪਾਂ ਜਾਂਦੇ ਹੀ ਰਹਿੰਦੇ ਹਾਂ, ਰਿਸ਼ਤੇਦਾਰ ਕਈ ਵਾਰੀ ਸਾਨੂੰ ਗੱਲਾਂ ਗੱਲਾਂ ਵਿੱਚ ਸਾਡੀ ਆਮਦਨ ਬਾਰੇ ਪੁੱਛਦੇ ਆ, ਸਾਡੀ ਇਨਕਮ ਦੇ ਸੋਰਸਾਂ ਬਾਰੇ ਪੁੱਛਣ ਲੱਗ ਜਾਂਦੇ ਆ ਵੀ ਤੁਹਾਡੀ ਕਮਾਈ ਦਾ ਸਾਧਨ ਕੀ ਆ, ਕਿੰਨੀ ਆਮਦਨ ਆ, ਕਿੰਨੀ ਮਹੀਨੇ ਦੀ ਤਨਖਾਹ ਵਾ। ਕਈ ਵਾਰੀ ਅਸੀਂ ਨਾ ਗੱਲਾਂ ਵਿੱਚ ਆ ਕੇ ਦੱਸ ਦਿੰਦੇ ਆ ਵੀ ਇੰਨੀ ਮੇਰੀ ਆਮਦਨ ਆ। ਤੁਸੀਂ ਕਦੇ ਵੀ ਇਹ ਚੀਜ਼ ਨਹੀਂ ਦੱਸਣੀ ਹੈਗੀ। ਇੱਥੇ ਤੁਸੀਂ ਕਹੋਗੇ ਵੀ ਸਾਨੂੰ ਤਾਂ ਜੋ ਪੁੱਛਦੇ ਆ ਰਿਸ਼ਤੇਦਾਰ ਉਹ ਦੱਸਣਾ ਹੀ ਚਾਹੀਦਾ। ਮੈਂ ਕਹਿੰਦਾ ਵੀ ਤੁਹਾਨੂੰ ਦੱਸਣਾ ਚਾਹੀਦਾ, ਪਰ ਸਾਰਾ ਕੁਝ ਨਹੀਂ ਦੱਸਣਾ ਚਾਹੀਦਾ, ਕਿਉਂਕਿ ਪਹਿਲੀ ਗੱਲ ਤਾਂ ਜਿਹੜੇ ਸਵਾਲ ਕਰਦੇ ਆ ਉਹ ਲੋਕ ਤਾਂ ਹੀ ਕਰਦੇ ਆ, ਉਹਨਾਂ ਨੇ ਅੰਦਾਜ਼ਾ ਲਾਉਣਾ ਹੁੰਦਾ। ਸਾਡਾ ਸਤਿਕਾਰ ਲੋਕ ਜਿਹੜੇ ਆ ਸਾਡੇ ਆਸ-ਪਾਸ ਰਹਿਣ ਵਾਲੇ ਸਾਡੀ ਆਮਦਨ ਦੇ ਹਿਸਾਬ ਨਾਲ ਹੀ ਕਰਦੇ ਆ। ਬਹੁਤੇ ਲੋਕ ਤਾਂ ਇੱਦਾਂ ਦੇ ਹੀ ਹੁੰਦੇ ਆ। ਰਿਸ਼ਤੇਦਾਰਾਂ ਨੂੰ ਜਦੋਂ ਆਪਾਂ ਦੱਸ ਦਿੰਦੇ ਆ ਕਿ ਇੰਨੀ ਮੇਰੀ ਕਮਾਈ ਆ, ਇੰਨਾ ਮੇਰਾ ਸਾਧਨ ਆ, ਕਈ ਵਾਰੀ ਫਿਰ ਉਹ ਨਾ ਬੰਦਾ ਸਾਹਮਣੇ ਵਾਲਾ ਸੱਚ ਕਰਕੇ ਜਾਣਿਓ ਇੱਕ ਹੌਂਕਾ ਹੀ ਲੈ ਜਾਂਦਾ। ਜੇ ਕਮਾਈ ਸਾਡੀ ਵੱਧ ਹੋਵੇ, ਆਮਦਨ ਵੱਧ ਹੋਵੇ, ਫਿਰ ਉਹ ਕਹਿ ਦਿੰਦਾ ਵੀ ਮੈਨੂੰ ਵੀ ਤੂੰ ਦੇ, ਲੋੜ ਆ ਮੈਨੂੰ ਪੈਸਿਆਂ ਦੀ। ਕਈ ਵਾਰੀ ਸਾਡੀਆਂ ਲੋੜਾਂ ਜਿਹੜੀਆਂ ਵਾ ਉਹ ਵਧਾਈਆਂ ਹੁੰਦੀਆਂ, ਆਪਣੇ ਹੀ ਪਰਿਵਾਰ ਦਾ ਮਸਾਂ ਗੁਜ਼ਾਰਾ ਚੱਲਦਾ ਹੁੰਦਾ, ਫਿਰ ਅਸੀਂ ਉਹਦੀ ਮਦਦ ਨਹੀਂ ਕਰਦੇ, ਉਹਨੂੰ ਜਵਾਬ ਦੇ ਦਿੰਦੇ ਹਾਂ, ਫਿਰ ਉਹ ਸਾਡੇ ਨਾਲ ਰੁੱਸ ਜਾਂਦੇ ਆ। ਤਾਂ ਇਹਨਾਂ ਚੀਜ਼ਾਂ ਨੂੰ ਡੂੰਘਾ ਸੋਚਣਾ ਪੈਂਦਾ ਥੋੜ੍ਹਾ ਜਿਹਾ। ਇਸ ਕਰਕੇ ਜਦੋਂ ਕੋਈ ਆਮਦਨ ਤੁਹਾਨੂੰ ਪੁੱਛਦਾ ਤੇ ਤੁਸੀਂ ਕਹਿਣਾ ਵੀ ਰੱਬ ਦਾ ਸ਼ੁਕਰ ਹੀ ਆ, ਉਹਦਾ ਦਿੱਤਾ ਅਸੀਂ ਖਾਂਦੇ ਹਾਂ, ਬਸ ਮਾਲਕ ਨੇ ਇੰਨਾ ਕੁ ਦਿੱਤਾ ਹੋਇਆ ਕਿ ਢਿੱਡ ਭਰ ਕੇ ਅਸੀਂ ਸੌਂ ਜਾਂਦੇ ਹਾਂ। ਇਸ ਤਰ੍ਹਾਂ ਵੀ ਤੁਸੀਂ ਜਵਾਬ ਦੇ ਸਕਦੇ ਹੋ। ਨਾਲੇ ਇਹਦੇ ਵਿੱਚ ਰੱਬ ਦੀ ਗੱਲ ਹੋ ਗਈ, ਨਾਲੇ ਸ਼ੁਕਰਾਨਾ ਹੋ ਗਿਆ, ਨਾਲੇ ਉਹਨਾਂ ਦੀ ਗੱਲ ਦਾ ਜਵਾਬ ਦਿੱਤਾ ਗਿਆ ਵੀ ਪਰਮਾਤਮਾ ਨੇ ਜਿੰਨਾ ਕੁ ਦਿੱਤਾ ਉਹਦੇ ਵਿੱਚ ਬਸ ਸਬਰ ਆ, ਰੱਬ ਜਿਹੜਾ ਹੈ ਉਹ ਸਰਬੱਤ ਦਾ ਭਲਾ ਕਰੇ। ਇਸ ਤਰ੍ਹਾਂ ਵੀ ਤੁਸੀਂ ਕਹਿ ਸਕਦੇ ਹੋ ਇਹਨਾਂ ਗੱਲਾਂ ਨੂੰ। ਕਈ ਵਾਰੀ ਅਸੀਂ ਆਪਦੀ ਆਮਦਨ ਹੈਂਸਿਆਂ ਦੇ ਵਿੱਚ ਦੱਸਣ ਲੱਗ ਜਾਂਦੇ ਹਾਂ ਵੀ ਇੰਨੇ ਹਜ਼ਾਰ, ਇੰਨੇ ਲੱਖ ਮੇਰੀ ਆਮਦਨ ਆ, ਫਿਰ ਉਹ ਸਾਹਮਣੇ ਵਾਲਾ ਬੰਦਾ ਸੱਚ ਕਰਕੇ ਜਾਣੇ ਉਹ 'ਤੇ ਅਸਰ ਇਹਦਾ ਬਹੁਤ ਪੈਂਦਾ। ਇਸ ਕਰਕੇ ਜੇ ਤੁਸੀਂ ਆਪਣੇ ਰਿਸ਼ਤੇਦਾਰਾਂ ਨਾਲ, ਮਿੱਤਰਾਂ ਨਾਲ ਸਾਂਝ ਬਣਾਉਣੀ ਆ ਜਾਂ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਵਾ, ਤਾਂ ਆਮਦਨ ਜੇ ਕੋਈ ਤੁਹਾਨੂੰ ਤੁਹਾਡੀ ਪੁੱਛਦਾ, ਕਿਤੇ ਵੀ ਪੁੱਛਦਾ, ਕਿਤੇ ਜਾਂਦੇ ਹੋ, ਤੁਸੀਂ ਦੱਸਣੀ ਨਹੀਂ ਹੈਗੀ। ਉਹਨਾਂ ਨੂੰ ਬਸ ਕਹਿ ਦਿਓ ਸ਼ੁਕਰਾਨਾ ਹੀ ਆ ਰੱਬ ਦਾ।
ਅਤੇ ਦੂਜੀ ਗੱਲ ਵੀ ਬੜੀ ਮਹੱਤਵਪੂਰਨ ਆ, ਉਹ ਜਗ੍ਹਾ ਕਈ ਵਾਰੀ ਅਸੀਂ ਕਿਤੇ ਜਾਂਦੇ ਹਾਂ ਕਿਸੇ ਵਿਦਵਾਨ ਨੂੰ ਮਿਲਣ ਵਾਸਤੇ, ਕੋਈ ਡੂੰਘਾ ਵਿਚਾਰਵਾਨ ਹੁੰਦਾ, ਫਿਲਾਸਫਰ ਹੁੰਦਾ, ਕੋਈ ਇਤਿਹਾਸਕਾਰ ਹੁੰਦੇ ਆ, ਕੋਈ ਖੋਜੀ ਬੰਦੇ ਹੁੰਦੇ ਆ, ਉਹਨਾਂ ਕੋਲ ਸਾਡਾ ਜਾਣ ਦਾ ਸਬੱਬ ਬਣ ਜਾਂਦਾ, ਚਲੇ ਜਾਂਦੇ ਅਸੀਂ। ਫਿਰ ਉੱਥੇ ਜਾ ਕੇ ਕਈ ਵਾਰੀ ਅਸੀਂ ਸੁਣਦੇ ਘੱਟ ਆਂ, ਬੋਲਦੇ ਵੱਧ ਆਂ। ਅਸਲ ਦੇ ਵਿੱਚ ਜਦੋਂ ਅਸੀਂ ਬੋਲ ਰਹੇ ਹੁੰਦੇ ਹਾਂ, ਅਸੀਂ ਓਨਾ ਕੁ ਬੋਲਦੇ ਹਾਂ ਜਿੰਨਾ ਅਸੀਂ ਜਾਣਦੇ ਹਾਂ। ਜਦੋਂ ਅਸੀਂ ਸੁਣਦੇ ਹਾਂ, ਅਸੀਂ ਕੁਝ ਨਵਾਂ ਸੁਣਦੇ ਹਾਂ, ਸਾਡੀ ਜਾਣਕਾਰੀ 'ਚ ਵਾਧਾ ਹੁੰਦਾ। ਤਾਂ ਜਦੋਂ ਵੀ ਤੁਸੀਂ ਤੁਸੀਂ ਕਿਸੇ ਫਿਲਾਸਫਰ ਨੂੰ, ਖੋਜੀ ਨੂੰ, ਡੂੰਘੇ ਵਿਚਾਰਵਾਨ ਬੰਦੇ ਨੂੰ ਮਿਲੋ, ਸੰਤਾਂ ਮਹਾਂਪੁਰਖਾਂ ਕੋਲ ਜਾਓ, ਤਾਂ ਉੱਥੇ ਤੁਹਾਨੂੰ ਚੁੱਪ ਰਹਿ ਕੇ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਆ। ਉੱਥੇ ਚੁੱਪ ਰਹਿ ਕੇ ਜਿੰਨਾ ਤੁਸੀਂ ਸ਼ਾਂਤ ਰਹਿ ਕੇ ਸੁਣੋਗੇ, ਵੱਧ ਸਿੱਖੋਗੇ। ਇਹ ਗੱਲ ਭਗਤ ਕਬੀਰ ਸਾਹਿਬ ਜੀ ਵੀ ਆਪਣੇ ਸ਼ਲੋਕ ਵਿੱਚ ਕਹਿੰਦੇ ਆ, ਕਬੀਰ ਸਾਧੂ ਕੋ ਮਿਲਣੇ ਜਾਈਐ, ਸਾਥ ਨਾ ਲੀਜੈ ਕੋਏ, ਪਾਛੈ ਪਾਉ ਨਾ ਦੀਜੀਏ, ਆਗੈ ਹੋਏ ਸੋ ਹੋਏ। ਜਦੋਂ ਕਿਤੇ ਸੰਤਾਂ ਨੂੰ ਮਿਲਣ ਜਾਈਏ, ਆਪਣੇ ਨਾਲ ਕਿਸੇ ਨੂੰ ਹੋਰ ਨਹੀਂ ਲੈ ਕੇ ਜਾਈਦਾ। ਉਹ ਕੀ ਹੁੰਦਾ, ਇਹਦਾ ਕਾਰਨ ਕੀ ਆ? ਇਹਦਾ ਮਤਲਬ ਭਗਤ ਕਬੀਰ ਜੀ ਗਲਤ ਕਹਿ ਰਹੇ ਆ ਵੀ ਦੂਜਿਆਂ ਨੂੰ ਸੰਗਤ ਕਰਨ ਤੋਂ ਰੋਕ ਰਹੇ ਆ? ਨਹੀਂ, ਉਹ ਸਹੀ ਕਹਿ ਰਹੇ ਆ। ਕਈ ਵਾਰੀ ਅਸੀਂ ਜਦੋਂ ਜਾ ਰਹੇ ਹੁੰਨੇ ਆ, ਸਾਹਮਣੇ ਵਾਲਾ ਬੰਦਾ ਸਾਨੂੰ ਗੱਲਾਂ 'ਚ ਲਾ ਲੈਂਦਾ, ਉਹ ਪਛਾਣ ਨੂੰ ਮੋੜ ਲੈਂਦਾ ਵੀ ਕਹਿ ਦਿੰਦਾ ਚੱਲ ਛੱਡ ਪਰਾਂ, ਆਪਾਂ ਹੋਰ ਪਾਸੇ ਚੱਲਦੇ ਹਾਂ, ਤੂੰ ਸੰਤਾਂ ਦੀ ਸੰਗਤ ਨਾ ਕਰ, ਆਪਾਂ ਕਿੱਧਰੇ ਹੋਰ ਚੱਲਦੇ ਹਾਂ। ਇਸ ਕਰਕੇ ਆਪਣੇ ਜਿਹੜੇ ਪੈਰ ਆ ਉਹ ਪਿੱਛੇ ਨੂੰ ਨਹੀਂ ਮੋੜਨੇ ਚਾਹੀਦੇ ਜਦੋਂ ਆਪਾਂ ਚੰਗੇ ਕਦਮ ਲਈ ਅੱਗੇ ਵੱਧਦੇ ਹਾਂ। ਇਸ ਕਰਕੇ ਜਿੰਨੀ ਮਰਜ਼ੀ ਔਖਿਆਈ ਆ ਜੇ, ਸਾਨੂੰ ਸੰਤਾਂ ਨੂੰ, ਸਾਧੂਆਂ ਨੂੰ, ਮਹਾਂਪੁਰਖਾਂ ਨੂੰ ਸੰਗਤ ਵਿੱਚ ਜਾ ਕੇ ਉਹਨਾਂ ਦੇ ਬਚਨ ਸੁਣਨੇ ਚਾਹੀਦੇ ਆ। ਉਦੋਂ ਸਿਰਫ ਸੁਣਨਾ ਹੀ ਆ। ਇਹ ਗੱਲ ਚੇਤੇ ਰੱਖਿਓ, ਸੁਣਨ ਨਾਲ ਬੰਦੇ ਦਾ ਜਿਹੜਾ ਦਿਮਾਗ ਆ ਉਹ ਵੱਧਦਾ ਅੱਗੇ। ਜਦੋਂ ਆਪਾਂ ਬੋਲੀ ਜਾਂਦੇ ਬੋਲੀ ਜਾਂਦੇ ਕਿਸੇ ਦੀ ਸੁਣਦੇ ਹੀ ਨਹੀਂ, ਸਾਡਾ ਸਤਿਕਾਰ ਹੀ ਘੱਟ ਜਾਂਦਾ। ਇਸ ਕਰਕੇ ਕੋਈ ਵਿਚਾਰਵਾਨ ਆਇਆ ਹੋਵੇ, ਫਿਲਾਸਫਰ ਆਇਆ ਹੋਵੇ, ਕੋਈ ਮਹਾਂਪੁਰਖ ਹੋਵੇ, ਕੋਈ ਭੱਦਰ ਪੁਰਸ਼ ਹੋਵੇ, ਕੋਈ ਸਤਿਕਾਰਯੋਗ ਗਿਆਨੀ ਜੀ ਹੋਣ, ਉਹਨਾਂ ਨੂੰ ਸੁਣਨਾ ਚਾਹੀਦਾ। ਬਸ ਉਦੋਂ ਤੁਸੀਂ ਬੋਲਣਾ ਨਹੀਂ, ਕਿਉਂਕਿ ਉਹਨਾਂ ਸਿਆਣੇ ਲੋਕਾਂ ਕੋਲ ਬੈਠਣ ਦੇ ਨਾਲ ਹੀ ਤੁਹਾਡਾ ਭਲਾ ਹੋ ਜਾਣਾ। ਬਹੁਤ ਵਾਰ ਦੇਖਿਆ ਗਿਆ ਵੀ ਲੋਕ ਜਿਹੜੇ ਆ ਕੁਝ ਨਾ ਕੁਝ ਬੋਲੀ ਜਾਂਦੇ ਆ। ਉਹ ਗੱਲ ਵੱਖਰੀ ਆ, ਆਪਦਾ ਸਵਾਲ ਪੁੱਛ ਲਿਆ ਤੁਸੀਂ, ਕੋਈ ਕੋਈ ਇਸ ਤਰ੍ਹਾਂ ਕੋਈ ਇਤਿਹਾਸ ਦੀ ਗੱਲ ਪੁੱਛ ਲਈ, ਉਹ ਗੱਲ ਹੋਰ ਆ, ਪਰ ਬੋਲੀ ਜਾਣਾ ਬੋਲੀ ਜਾਣਾ ਇਹ ਗੱਲ ਠੀਕ ਨਹੀਂ ਹੈਗੀ। ਤਾਂ ਮੈਨੂੰ ਕਹਿਣਾ ਪਊਗਾ ਵੀ ਇਸ ਕਰਕੇ ਤੁਹਾਨੂੰ ਚੁੱਪ ਕਰਕੇ ਉਹਨਾਂ ਮਹਾਂਪੁਰਖਾਂ ਦੇ ਬਚਨ ਸੁਣਨੇ ਚਾਹੀਦੇ ਆ। ਸ੍ਰੀ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਜੇਕਰ ਤੁਸੀਂ ਖਿਆਲ ਕੀਤਾ ਹੋਵੇ, ਸੁਣਨ ਦੀਆਂ ਚਾਰ ਪੌੜੀਆਂ ਹਨ ਜੀ।
ਉਹਨਾਂ ਪੌੜੀਆਂ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਬਚਨ ਕਰਦੇ ਆ ਵੀ ਸੁਣ ਸੁਣ ਕੇ ਇਨਸਾਨ ਦੇਵਤਾ ਬਣ ਜਾਂਦਾ, ਸੁਣ ਸੁਣ ਕੇ ਇਨਸਾਨ ਦਾ ਸੁਭਾਅ ਬਦਲ ਜਾਂਦਾ। ਪਰ ਸੁਣਨਾ ਕੀ ਆ? ਚੰਗਾ ਹੀ ਸੁਣਨਾ, ਮਹਾਂਪੁਰਖਾਂ ਦੇ ਬਚਨ ਸੁਣਨੇ ਆ। ਸੁਣਿਐ ਸਿੱਧ ਪੀਰ ਸੁਰਨਾਥ, ਸੁਣਿਐ ਧਰਤ ਧਵਲ ਆਕਾਸ। ਇਸ ਤਰ੍ਹਾਂ ਜਿਹੜੀ ਬਾਣੀ ਆ ਸਾਨੂੰ ਵਾਰ-ਵਾਰ ਸਮਝਾਉਂਦੀ ਆ ਕਿ ਸੁਣ ਕੇ ਹੀ ਬੰਦਾ ਪਰਮ ਪਦ ਵੀ ਪਾ ਲੈਂਦਾ, ਪਰ ਸੁਣਨਾ ਉਹ ਗਹਿਰਾ ਕਰਨਾ ਪੈਂਦਾ, ਚੰਗਾ ਸੁਣਨਾ ਪੈਂਦਾ, ਅਮਲ ਵੀ ਕਮਾਉਣੇ ਪੈਂਦੇ ਆ। ਤੇ ਮਹਾਂਪੁਰਖਾਂ ਦੇ ਜਿਹੜੇ ਬਚਨ ਆ ਸਾਨੂੰ ਚੁੱਪ ਕਰਕੇ ਸੁਣਨੇ ਚਾਹੀਦੇ ਆ। ਜੇ ਇੱਕ ਪਾਸੇ ਮਹਾਂਪੁਰਖ ਬੋਲ ਰਹੇ ਆ, ਦੂਜੇ ਪਾਸੇ ਅਸੀਂ ਦੀਵਾਨ ਵਿੱਚ ਗੱਲਾਂ ਕਰੀ ਜਾਂਦੇ ਆ, ਇਹ ਵੀ ਗੱਲ ਭਾਈ ਠੀਕ ਨਹੀਂ ਹੁੰਦੀ। ਇੱਕ ਪਾਸੇ ਸਤਿਗੁਰੂ ਮਹਾਰਾਜ ਦੀ ਬਾਣੀ ਪੜ੍ਹੀ ਜਾ ਰਹੀ ਆ, ਦੂਜੇ ਪਾਸੇ ਅਸੀਂ ਗੱਲਾਂ ਕਰੀ ਜਾਂਦੇ ਆ, ਤੇ ਇਹ ਫਿਰ ਤਾਂ ਇੱਕ ਵੱਡਾ ਪਾਪ ਹੀ ਹੋਇਆ ਨਾ। ਤਾਂ ਇਹ ਤੁਹਾਨੂੰ ਖਿਆਲ ਕਰਨਾ ਚਾਹੀਦਾ। ਜਿੱਥੇ ਸਿਮਰਨ ਹੋ ਰਿਹਾ ਹੋਵੇ, ਜਿੱਥੇ ਗੁਰੂ ਦੀ ਬਾਣੀ ਪੜ੍ਹੀ ਜਾ ਰਹੀ ਹੋਵੇ, ਉਹ ਜਗ੍ਹਾ ਤੇ ਸਾਨੂੰ ਚੁੱਪ ਕਰਨਾ ਚਾਹੀਦਾ, ਸੁਣਨਾ ਚਾਹੀਦਾ, ਸਮਝਣਾ ਚਾਹੀਦਾ। ਤਾਂ ਕਈ ਵਾਰੀ ਵੇਖਿਆ ਗਿਆ ਦੀਵਾਨ ਦੇ ਵਿੱਚ, ਸਾਰੀਆਂ ਬੀਬੀਆਂ ਦੀ ਗੱਲ ਨਹੀਂ, ਮੈਂ ਕੁਝ ਬੀਬੀਆਂ ਨੂੰ ਕਹੂੰਗਾ ਵੀ ਉਹ ਰੌਲਾ ਹੀ ਪਾਈ ਜਾਂਦੀਆਂ ਹੁੰਦੀਆਂ, ਚੁੱਪ ਨਹੀਂ ਕਰਦੀਆਂ ਹੁੰਦੀਆਂ। ਇਸ ਕਰਕੇ ਭਾਈ ਸਾਨੂੰ ਇਹ ਮਰਿਆਦਾ ਕਾਇਮ ਰੱਖਣੀ ਚਾਹੀਦੀ ਆ, ਸ਼ਾਂਤੀ ਰੱਖਣੀ ਚਾਹੀਦੀ ਆ ਧਾਰਮਿਕ ਸਥਾਨਾਂ ਤੇ ਜਦੋਂ ਵੀ ਅਸੀਂ ਜਾਂਦੇ ਹਾਂ। ਇਹਨਾਂ ਗੱਲਾਂ ਦਾ ਸਾਨੂੰ ਗੁੱਸਾ ਨਹੀਂ ਕਰਨਾ ਚਾਹੀਦਾ ਜੇ ਸਾਨੂੰ ਕੋਈ ਟੋਕਦਾ ਰੋਕਦਾ। ਜ਼ਰੂਰ ਖਿਆਲ ਰੱਖਿਓ, ਜਦੋਂ ਵੀ ਕਿਸੇ ਧਾਰਮਿਕ ਸਥਾਨ ਤੇ ਜਾਓ, ਮਹਾਂਪੁਰਖਾਂ ਕੋਲ ਜਾਓ, ਤਾਂ ਉਦੋਂ ਫਿਰ ਚੁੱਪ ਰਹਿਣਾ ਬੜਾ ਉੱਥੇ ਜ਼ਰੂਰੀ ਆ। ਅੱਗੇ ਹੁਣ ਤੀਜੀ ਗੱਲ, ਗੁਰੂ ਸਾਹਿਬ ਜੀ ਵੀ ਇਹ ਬਚਨ ਕਰਦੇ ਆ ਵੀ ਜਿੱਥੇ ਸਾਡੀ ਬੋਲ ਬਾਣੀ ਦਾ ਸਤਿਕਾਰ ਨਹੀਂ ਹੁੰਦਾ, ਉੱਥੇ ਚੁੱਪ ਰਹਿਣਾ ਹੀ ਠੀਕ ਹੁੰਦਾ। ਕਈ ਵਾਰੀ ਅਸੀਂ ਕਿਸੇ ਸਮਾਗਮ ਤੇ ਚਲੇ ਜਾਂਦੇ ਹਾਂ, ਉੱਥੇ ਅਸੀਂ ਕੁਝ ਕਹਿੰਦੇ ਹਾਂ, ਪਰ ਸਾਡੀ ਕਹੀ ਹੋਈ ਗੱਲ ਦਾ ਕੋਈ ਮੁੱਲ ਹੀ ਨਹੀਂ ਹੁੰਦਾ। ਸਾਨੂੰ ਪਤਾ ਵੀ ਸਾਡੀ ਗੱਲ ਮੰਨੀ ਨਹੀਂ ਜਾਣੀ, ਫਿਰ ਆਪਾਂ ਨੂੰ ਬੋਲਣ ਦਾ ਕੀ ਫਾਇਦਾ ਉੱਥੇ। ਇਹ ਤਾਂ ਜਿੱਥੇ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਜਿੱਥੇ ਪਤਾ ਵਾ ਵੀ ਮੈਂ ਬੋਲ ਬੋਲ ਕੇ ਹੰਭ ਜਾਣਾ ਪਰ ਮੇਰੀ ਮੰਨੀ ਨਹੀਂ ਜਾਣੀ, ਫਿਰ ਉੱਥੇ ਚੁੱਪ ਰਹਿਣਾ ਹੀ ਚੰਗਾ। ਇਸ ਕਰਕੇ ਕੁਝ ਲੋਕ ਹੁੰਦੇ ਆ, ਉਹਨਾਂ ਨੂੰ ਐਂ ਹੁੰਦਾ ਵੀ ਕੋਈ ਗੱਲ ਨਹੀਂ, ਅਸੀਂ ਆਪਦੀ ਗੱਲ ਰੱਖਣੀ ਹੀ ਰੱਖਣੀ ਆ, ਭਾਵੇਂ ਮੰਨੀ ਜਾਵੇ ਭਾਵੇਂ ਨਾ, ਫਿਰ ਉਹ ਸਾਡੀ ਗੱਲ ਜਿਹੜੀ ਬੋਲੀ ਤਾਂ ਹਵਾ 'ਚ ਉੱਡ ਜਾਣੀ ਆ। ਇਸ ਕਰਕੇ ਬਹੁਤੀਆਂ ਮੀਟਿੰਗਾਂ ਜਿਹੜੀਆਂ ਹੁੰਦੀਆਂ, ਉਹਦੇ ਵਿੱਚ ਜੇ ਸਾਨੂੰ ਪਤਾ ਵੀ ਸਾਡੀ ਬੋਲੀ ਦਾ, ਬਾਣੀ ਦਾ ਸਤਿਕਾਰ ਨਹੀਂ ਹੋਣਾ ਇੱਥੇ, ਫਿਰ ਚੁੱਪ ਰਹੋ, ਉੱਥੇ ਸੁਣੀ ਚੱਲੋ, ਦੇਖੀ ਚੱਲੋ ਵੀ ਕੀ ਕਰ ਰਹੇ ਆ। ਜੇਕਰ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਉਹ ਜਗ੍ਹਾ ਤੇ ਬੋਲ ਰਹੇ ਹਾਂ, ਫਿਰ ਸਾਡੇ ਵਰਗਾ ਕੋਈ ਮੂਰਖ ਨਹੀਂ ਹੈਗਾ ਫਿਰ। ਇਸ ਕਰਕੇ ਇਹ ਮੂਰਖ ਦੀ ਜਿਹੜੀ ਪਛਾਣ ਆ ਇੱਥੋਂ ਹੀ ਆਉਂਦੀ ਹੈ ਵੀ ਜਿਹੜੀ ਜਗ੍ਹਾ ਤੇ ਚੁੱਪ ਰਹਿਣਾ ਉੱਥੇ ਬੋਲੀ ਜਾਣਾ, ਜਿੱਥੇ ਬੋਲਣਾ ਹੋਵੇ ਉੱਥੇ ਚੁੱਪ ਰਹਿਣਾ। ਇਹੀ ਤਾਂ ਮੂਰਖ ਦੀ ਨਿਸ਼ਾਨੀ ਹੈ।
ਅੱਗੇ ਤੋਂ ਜ਼ਰੂਰ ਇਹਨਾਂ ਗੱਲਾਂ ਦਾ ਧਿਆਨ ਰੱਖਿਓ ਕਿ ਜਿਸ ਜਗ੍ਹਾ ਤੇ ਤੁਹਾਡੀ ਬਾਣੀ ਦਾ, ਬੋਲਾਂ ਦਾ ਸਤਿਕਾਰ ਨਹੀਂ, ਉੱਥੇ ਚੁੱਪ ਰਹਿਣਾ ਹੀ ਬਿਹਤਰ ਆ। ਹੁਣ ਸਮਾਜ ਆ, ਸਮਾਜ ਵਿੱਚ ਜਾਣਾ ਵੀ ਪੈਂਦਾ, ਰਿਸ਼ਤੇਦਾਰ ਆ, ਨਾ ਚਾਹੁੰਦੇ ਹੋਏ ਕਈ ਇਹੋ ਜਿਹੀਆਂ ਰਿਸ਼ਤੇਦਾਰੀਆਂ ਉਹਨਾਂ ਨਾਲ ਸੰਬੰਧ ਹੀ ਇੱਦਾਂ ਦੇ ਹੁੰਦੇ ਆ ਵੀ ਜਾਣਾ ਹੀ ਪੈਂਦਾ। ਦੁੱਖ ਸੁੱਖ, ਖੁਸ਼ੀਆਂ ਗਮੀਆਂ ਸਭ ਸਾਂਝੀਆਂ ਹੁੰਦੀਆਂ, ਪਰ ਉਹ ਦਿਲਾਂ ਦੀ ਸਾਂਝ ਨਹੀਂ ਹੁੰਦੀ ਉੱਥੇ। ਤਾਂ ਉੱਥੇ ਬਹੁਤਾ ਬੋਲਣ ਦੀ ਤੁਹਾਨੂੰ ਕੋਈ ਲੋੜ ਨਹੀਂ ਹੈਗੀ, ਕਿਉਂਕਿ ਜੇ ਤੁਸੀਂ ਉੱਥੇ ਬੋਲੋਗੇ ਫਿਰ ਉਹਨਾਂ ਨੇ ਕਈ ਵਾਰੀ ਜਦੋਂ ਆਪਣੀ ਕਿਸੇ ਨਾਲ ਅਣਬਣ ਹੋਈ ਹੋਵੇ, ਮੇਲ ਨਾ ਹੋਵੇ ਵਿਚਾਰਾਂ ਦਾ, ਸਿੱਧੀ ਕਹੀ ਹੋਈ ਗੱਲ ਵੀ ਪੁੱਠੀ ਬਣ ਜਾਂਦੀ ਆ। ਇਵੇਂ ਤੁਹਾਡੇ ਨਾਲ ਹੋਇਆ ਹੋਣਾ ਵੀ ਤੁਸੀਂ ਸਮਝਾਇਆ ਸੀ ਕਿਸੇ ਨੂੰ, ਪਰ ਉਹ ਗੱਲ ਪੁੱਠੀ ਪੈ ਗਈ। ਤਾਂ ਬਿਹਤਰ ਨਹੀਂ ਇਹ ਵੀ ਤੁਸੀਂ ਇੱਕ ਚੁੱਪ ਤੇ ਹਜ਼ਾਰ ਸੁੱਖ ਪ੍ਰਾਪਤ ਕਰ ਲਓ। ਹਾਲਾਂਕਿ ਜੀਭ ਰੱਬ ਨੇ ਦਿੱਤੀ ਆ, ਇਹ ਨਹੀਂ ਹੈਗਾ ਵੀ ਚੁੱਪ ਕਰਕੇ ਬਹਿ ਜਾਓ, ਮੋਨੀ ਬਣ ਜਾਓ। ਤੁਹਾਨੂੰ ਮੋਨੀ ਬਣਨ ਲਈ ਨਹੀਂ ਕਹਿ ਰਹੇ, ਸਿਰਫ ਕਿਹੜੀ ਜਗ੍ਹਾ ਤੇ ਚੁੱਪ ਰਹਿਣਾ, ਕਿਸ ਜਗ੍ਹਾ ਤੇ ਕਿਸ ਸਥਿਤੀ ਨੂੰ ਵੇਖ ਕੇ ਚੁੱਪ ਰਹਿਣਾ, ਉਹਦੇ ਬਾਰੇ ਦੱਸਿਆ ਜਾ ਰਿਹਾ ਜੀ। ਅੱਗੇ ਹੁਣ ਚੌਥੀ ਗੱਲ, ਇਹ ਗੱਲ ਤਾਂ ਬਹੁਤੀ ਪਿੰਡਾਂ ਦੇ ਵਿੱਚ ਵਾਪਰਦੀ ਆ। ਦੇਖਿਆ ਗਿਆ ਵੀ ਜਦੋਂ ਆਪਾਂ ਕਿਸੇ ਦੇ ਘਰੇ ਅਫਸੋਸ ਕਰਨ ਜਾਂਦੇ ਹਾਂ, ਕੋਈ ਮ੍ਰਿਤਕ ਸਰੀਰ ਆ ਜਿਹੜਾ, ਕਿਸੇ ਦਾ ਘਰ ਦਾ ਜੀਅ ਆ ਜਿਹੜਾ ਚੜ੍ਹਾਈ ਕਰ ਗਿਆ, ਉਦੋਂ ਕੀ ਹੁੰਦਾ, ਅਸੀਂ ਚਲੇ ਤਾਂ ਜਾਂਦੇ ਹਾਂ, ਜਾਂਦੇ ਤਾਂ ਪਰਚੌਣੀ ਕਰਨਾ, ਅਫਸੋਸ ਕਰਨ, ਗੱਲਾਂ ਅਸੀਂ ਪਤਾ ਨਹੀਂ ਕਿਹੜੀਆਂ ਕਰਨ ਲੱਗ ਜਾਂਦੇ ਹਾਂ। ਇਹ ਤਾਂ ਚਲੋ ਵਧੀਆ ਗੱਲ ਆ ਜੇ ਕੋਈ ਗੁਰਮੁਖ ਪਿਆਰਾ ਉੱਥੇ ਜਾ ਕੇ ਬਾਣੀ ਪੜ੍ਹ ਰਿਹਾ, ਵਿਛੜੀ ਰੂਹ ਦੇ ਨਿਮਿਤ ਪਰਿਵਾਰ ਨੂੰ ਹੌਸਲਾ ਦੇ ਰਿਹਾ। ਨਾ ਤਾਂ ਅਸੀਂ ਹੌਸਲਾ ਦਿੰਦੇ ਉਹਨਾਂ ਨੂੰ, ਨਾ ਅਸੀਂ ਬਾਣੀ ਪੜ੍ਹਦੇ ਹਾਂ, ਨਾ ਜਾ ਕੇ ਵਿਛੜੀ ਰੂਹ ਦੇ ਨਿਮਿਤ ਬਾਣੀ ਦੀਆਂ ਗੱਲਾਂ ਵੀ ਕਰਦੇ ਹਾਂ, ਵਿਚਾਰਾਂ ਕਰਦੇ ਹਾਂ, ਨਾ ਇਤਿਹਾਸ ਦੀਆਂ ਵਿਚਾਰਾਂ ਕਰਦੇ ਹਾਂ, ਗੱਲਾਂ ਅਸੀਂ ਹੋਰ ਹੀ ਕਰਨ ਲੱਗ ਜਾਂਦੇ ਹਾਂ। ਇਸ ਕਰਕੇ ਜਦੋਂ ਅਸੀਂ ਜਾਂਦੇ ਹਾਂ ਉੱਥੇ ਸਾਨੂੰ ਵੇਖਣਾ ਚਾਹੀਦਾ ਕਿ ਜਿਹੜਾ ਮ੍ਰਿਤਕ ਸਰੀਰ ਆ, ਜਿਹੜੀ ਰੂਹ ਵਿਛੜ ਗਈ ਆ, ਚਾਹੇ ਸੰਸਕਾਰ ਹੋ ਰਿਹਾ, ਚਾਹੇ ਅੰਗੀਠੇ ਦੀ ਸੰਭਾਲ ਹੋ ਰਹੀ ਆ, ਚਾਹੇ ਭੋਗ ਆ, ਚਾਹੇ ਅੰਤਿਮ ਅਰਦਾਸ ਆ, ਚਾਹੇ ਅਸੀਂ ਅਫਸੋਸ ਕਰਨ ਗਏ ਹੋਏ ਆ, ਵੀ ਗੱਲ ਅਸੀਂ ਜੇ ਕਰਨੀ ਆ ਤਾਂ ਬਾਣੀ ਦੀ ਕਰੀਏ। ਵੀ ਜੇ ਸਾਨੂੰ ਬਾਣੀ ਦੀ ਗੱਲ ਨਹੀਂ ਆਉਂਦੀ, ਉੱਥੇ ਲੋਕ ਜਿਹੜੇ ਆ ਇੱਧਰ ਉੱਧਰ ਦੀਆਂ ਗੱਲਾਂ ਮਾਰ ਰਹੇ ਆ, ਅਸੀਂ ਵਿੱਚ ਨਾ ਹੀ ਉਹਨਾਂ ਦੇ ਸ਼ਾਮਲ ਹੋਈਏ ਤਾਂ ਚੰਗੀ ਗੱਲ ਹੋਊਗੀ। ਕਿਉਂਕਿ ਗਏ ਤਾਂ ਅਸੀਂ ਅਫਸੋਸ ਕਰਨ ਸੀ, ਅਫਸੋਸ ਤਾਂ ਅਸੀਂ ਕੀਤਾ ਹੀ ਨਹੀਂ, ਅਸੀਂ ਤਾਂ ਇੱਧਰ ਉੱਧਰਲੀਆਂ ਗੱਲਾਂ ਹੀ ਕੀਤੀਆਂ। ਇਸ ਕਰਕੇ ਭਾਈ ਜੇ ਜਾਈਏ ਨਾ, ਰੱਬ ਦੀ ਗੱਲ ਕਹੀਏ, ਜਿੱਥੇ ਜਾਏ ਬਹੀਏ ਭਲਾ ਕਹੀਏ। ਮਹਾਰਾਜ ਦੀ ਬਾਣੀ ਕਹਿੰਦੀ ਵੀ ਜਿੱਥੇ ਜਾ ਕੇ ਬਹਿਣਾ ਭਲੇ ਬਚਨ ਕਹਿਣੇ ਚਾਹੀਦੇ ਆ, ਜੇ ਨਹੀਂ ਫਿਰ ਚੁੱਪ ਚੰਗੀ ਆ। ਅੱਗੇ ਹੁਣ ਪੰਜਵੀਂ ਗੱਲ, ਇੱਥੇ ਅੱਜ ਕੱਲ੍ਹ ਦੇ ਬੱਚੇ ਬਹੁਤ ਵੱਡੀ ਗਲਤੀ ਕਰਦੇ ਆ, ਮੈਂ ਦੇਖਿਆ ਇਹ, ਤੁਸੀਂ ਵੀ ਦੇਖਿਆ ਹੋਊਗਾ। ਕਈ ਵਾਰੀ ਬੱਚਿਆਂ ਤੋਂ ਕੋਈ ਗਲਤੀ ਹੋ ਜਾਂਦੀ ਆ ਜਾਂ ਤੁਹਾਡੇ ਤੋਂ ਮੰਨ ਲਓ ਕੋਈ ਗਲਤੀ ਹੋ ਗਈ, ਸਾਨੂੰ ਜਦੋਂ ਕੋਈ ਵੱਡਾ ਸਮਝਾ ਰਿਹਾ, ਸਾਨੂੰ ਫਿਰ ਉਹਨਾਂ ਦੀ ਗੱਲ ਸੁਣ ਲੈਣੀ ਚਾਹੀਦੀ ਹੈ, ਉਦੋਂ ਵਿੱਚ ਬੋਲਣਾ ਨਹੀਂ ਚਾਹੀਦਾ। ਅੱਜ ਕੱਲ੍ਹ ਦੇ ਬੱਚੇ ਮਾਤਾ ਪਿਤਾ ਨਾਲ ਆਰਗੂਮੈਂਟ ਕਰਦੇ ਆ, ਬਹਿਸਬਾਜ਼ੀ ਕਰਦੇ ਆ, ਬਹੁਤ ਅੱਗੋਂ ਬੋਲਣ ਲੱਗ ਜਾਂਦੇ ਆ। ਅਸਲ ਵਿੱਚ ਜਦੋਂ ਮਾਤਾ ਪਿਤਾ ਜਾਂ ਕੋਈ ਅਧਿਆਪਕ ਝਿੜਕ ਰਿਹਾ ਹੋਵੇ, ਸਾਨੂੰ ਚੁੱਪ ਹੋ ਕੇ ਉਹਨਾਂ ਦੀਆਂ ਉਹ ਗਾਲਾਂ ਖਾ ਲੈਣੀਆਂ ਚਾਹੀਦੀਆਂ। ਇਹ ਗੱਲ ਮੈਂ ਸੱਚੀ ਕਹਿੰਦਾ, ਜਿਹੜਾ ਬੱਚਾ ਆਪਣੇ ਮਾਤਾ ਪਿਤਾ ਦੀਆਂ ਗਾਲਾਂ ਚੁੱਪ ਕਰਕੇ ਸਹਿ ਲੈਂਦਾ ਹੈ, ਅਧਿਆਪਕਾਂ ਦਾ, ਉਸਤਾਦ ਦਾ ਕੋਈ ਵੀ ਗੱਲ ਬਚਨ ਸਹਿਣ ਕਰਦਾ ਹੈ, ਅੱਗੇ ਨਹੀਂ ਬੋਲਦਾ, ਉਹੀ ਬੱਚਾ ਜ਼ਿੰਦਗੀ 'ਚ ਕਾਮਯਾਬ ਹੁੰਦਾ। ਅਸੀਂ ਵੇਖ ਰਹੇ ਹਾਂ ਅੱਜ ਕੱਲ੍ਹ ਦੇ ਬੱਚਿਆਂ ਦਾ ਹਾਲ ਇਸ ਤਰ੍ਹਾਂ ਹੋਇਆ ਪਿਆ ਵੀ ਨਾ ਤਾਂ ਉਹ ਅਧਿਆਪਕਾਂ ਦੀ ਗੱਲ ਸੁਣ ਰਹੇ ਆ, ਨਾ ਤਾਂ ਆਪਣੇ ਉਸਤਾਦਾਂ ਦਾ ਬਚਨ ਮੰਨ ਰਹੇ ਆ ਅਤੇ ਮਾਤਾ ਪਿਤਾ ਦੇ ਨਾਲ ਬਹਿਸਬਾਜ਼ੀ ਵੀ ਕਰ ਰਹੇ। ਜਿਸ ਦਿਨ ਉਹ ਬੱਚੇ ਚੁੱਪ ਕਰਕੇ ਝਿੜਕਾਂ ਖਾ ਲੈਣਗੇ, ਮਾਤਾ ਪਿਤਾ ਦੀਆਂ ਗਾਲਾਂ ਸਹਿ ਲੈਣਗੇ, ਝਿੜਕਾਂ, ਕਿਉਂਕਿ ਮਾਂ ਪਿਓ ਕੋਈ ਬੱਚੇ ਦੇ ਦੋਸ਼ੀ ਨਹੀਂ ਹੁੰਦੇ ਜੀ, ਨਾ ਹੀ ਕੋਈ ਉਸਤਾਦ। ਇਹ ਜ਼ਿੰਦਗੀ ਵਿੱਚ ਸਾਨੂੰ ਕੁਝ ਬਣਾਉਣਾ ਚਾਹੁੰਦੇ ਆ, ਸਿਖਾਉਣਾ ਚਾਹੁੰਦੇ ਆ, ਤਾਂ ਸਾਨੂੰ ਇਹਨਾਂ ਦੀਆਂ ਗੱਲਾਂ ਚੁੱਪ ਕਰਕੇ ਸਹਿਣ ਕਰਨੀਆਂ ਚਾਹੀਦੀਆਂ, ਕੁਝ ਨਹੀਂ ਉੱਥੇ ਬੋਲਣਾ ਚਾਹੀਦਾ। ਮੈਂ ਤਾਂ ਇਹ ਗੱਲ ਦੇਖੀ ਆ, ਕੁਝ ਬੱਚੇ ਜਿਹੜੇ ਅੱਜ ਕੱਲ੍ਹ ਦੇ ਆ, ਉਹ ਆਪਣੇ ਮਾਤਾ ਪਿਤਾ ਦੀ ਛੋਟੀ ਜਿਹੀ ਗੱਲ ਵੀ ਸਹਿਣ ਨਹੀਂ ਕਰ ਸਕਦੇ, ਗੁੱਸੇ ਹੋ ਜਾਂਦੇ ਆ, ਨਿੱਕੀ ਨਿੱਕੀ ਗੱਲ 'ਤੇ ਮੂੰਹ ਬਣਾ ਲੈਂਦੇ ਆ। ਇਹੋ ਜਿਹੇ ਬੱਚੇ ਕਿਵੇਂ ਜ਼ਿੰਦਗੀ ਵਿੱਚ ਕਾਮਯਾਬ ਹੋ ਜਾਣਗੇ, ਤੁਸੀਂ ਦੱਸੋ? ਨਹੀਂ ਹੋ ਸਕਦੇ। ਇਸ ਕਰਕੇ ਕ੍ਰੋਧ ਆ ਜਿਹੜਾ, ਇਹਨਾਂ ਨੂੰ ਇਹਨਾਂ ਦੀਆਂ ਜੜ੍ਹਾਂ ਜਿਹੜੀਆਂ ਉਹਦੇ ਵਿੱਚ ਖੋਖਲਾਪਣ ਕਰ ਦਿੰਦਾ, ਮਜ਼ਬੂਤ ਨਹੀਂ ਹੋਣ ਦਿੰਦਾ। ਜਦੋਂ ਆਪਾਂ ਆਪਣੇ ਗੁਰੂਆਂ ਦਾ ਇਤਿਹਾਸ ਪੜ੍ਹਦੇ ਹਾਂ, ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਆ ਰਿਹਾ, ਆਪਾਂ ਸਾਰੇ ਜਾਣਦੇ ਹਾਂ, ਛਬੀਲਾਂ ਵੀ ਲੱਗ ਰਹੀਆਂ, ਸਭ ਕੁਝ ਹੋ ਰਿਹਾ। ਗੁਰੂ ਅਰਜਨ ਦੇਵ ਜੀ ਵਿੱਚ ਕਿੰਨੀ ਸ਼ਾਂਤੀ ਸੀ। ਸ਼ਾਂਤ ਰਹਿਣ ਵਾਸਤੇ ਜਿਹੜਾ ਬੰਦਾ ਚੁੱਪ ਰਹਿੰਦਾ, ਜ਼ਿਆਦਾ ਤਾਕਤ ਦੀ ਲੋੜ ਹੁੰਦੀ ਆ। ਬੋਲਣ ਵਾਲੇ ਦਾ ਕੀ ਆ, ਉਹਨੇ ਤਾਂ ਬੋਲ ਹੀ ਦੇਣਾ। ਉਹ ਕਮਜ਼ੋਰ ਆ, ਤਾਂ ਹੀ ਉਹ ਤੋਂ ਕਈ ਗੱਲ ਸਹੀ ਨਹੀਂ ਗਈ, ਉਹ ਬੋਲਣ ਲੱਗ ਜਾਂਦਾ। ਇਸ ਕਰਕੇ ਜਦੋਂ ਸਾਨੂੰ ਕੋਈ ਕੁਝ ਕਹਿ ਰਿਹਾ, ਗਾਲਾਂ ਵੀ ਕੱਢ ਰਿਹਾ, ਉਦੋਂ ਸਾਨੂੰ ਚੁੱਪ ਰਹਿਣਾ ਚਾਹੀਦਾ। ਗੁਰੂ ਸਾਹਿਬ ਜੀ ਵਿੱਚ ਬਹੁਤ ਸ਼ਾਂਤੀ ਸੀ। ਇਸ ਕਰਕੇ ਜਦੋਂ ਕੋਈ ਸਾਨੂੰ ਬੋਲ ਰਿਹਾ ਹੋਵੇ, ਸ਼ਾਂਤੀ ਦੇ ਨਾਲ ਉਹਦਾ ਜਦੋਂ ਅਸੀਂ ਜਵਾਬ ਦਿੰਦੇ ਹਾਂ, ਫਿਰ ਉਹਦੇ ਕੋਲ ਕੋਈ ਸ਼ਬਦ ਨਹੀਂ ਹੁੰਦੇ ਬੋਲਣ ਵਾਲੇ। ਮਹਾਤਮਾ ਬੁੱਧ ਦੀ ਇੱਕ ਘਟਨਾ ਵਾ, ਇੱਕ ਵਾਰੀ ਉਹਨਾਂ ਦੇ ਮੂੰਹ 'ਤੇ ਕੋਈ ਥੁੱਕ ਗਿਆ, ਗਾਲਾਂ ਵੀ ਕੱਢੀਆਂ, ਪਰ ਉਹ ਬਦਲੇ ਵਿੱਚ ਕੁਝ ਬੋਲੇ ਨਹੀਂ। ਉਹਨਾਂ ਦੇ ਚੇਲੇ ਆਨੰਦ ਨੇ ਵੀ ਪੁੱਛਿਆ ਵੀ ਮਹਾਤਮਾ ਬੁੱਧ ਜੀ, ਤੁਸੀਂ ਬੋਲੇ ਕਿਉਂ ਨਹੀਂ? ਉਹ ਕਹਿੰਦੇ ਉਹ ਮੈਨੂੰ ਬੋਲ ਰਿਹਾ, ਉਹਦਾ ਸੁਭਾਅ, ਤੇ ਮੈਂ ਉਹਦੇ ਸੁਭਾਅ ਕਰਕੇ ਆਪਣਾ ਸੁਭਾਅ ਕਿਉਂ ਛੱਡਾਂ? ਇਸ ਕਰਕੇ ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਤੁਸੀਂ ਆਪਣਾ ਗੁਣ ਨਹੀਂ ਛੱਡਣਾ ਹੁੰਦਾ। ਸਾਹਮਣੇ ਵਾਲਾ ਤੁਹਾਨੂੰ ਕਹਿ ਰਿਹਾ, ਉਹ ਉਹਦੀ ਸੋਚ ਆ, ਉਹਨੇ ਆਪਣੀ ਜ਼ੁਬਾਨ, ਆਪਣੀ ਰਸਨਾ ਮੈਲੀ ਕੀਤੀ ਆ, ਤੁਸੀਂ ਕਿਉਂ ਕਰ ਰਹੇ ਹੋ ਮੈਲੀ? ਤਾਂ ਇਹਨਾਂ ਚੀਜ਼ਾਂ ਵੱਲ ਭਾਈ ਜ਼ਰੂਰ ਧਿਆਨ ਦਿਓ। ਸਤਿਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਕਰਨਗੇ ਜਦੋਂ ਤੁਸੀਂ ਆਹ ਥਾਵਾਂ 'ਤੇ ਚੁੱਪ ਰਹਿਣ ਲੱਗ ਗਏ। ਆਹ ਪੰਜ ਥਾਵਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ, ਕੋਈ ਆਮਦਨ ਪੁੱਛੇ, ਰੱਬ ਦਾ ਸ਼ੁਕਰਾਨਾ ਕਰ ਦਿਓ, ਚੁੱਪ ਹੋ ਜਾਓ। ਇਸ ਕਰਕੇ ਜਦੋਂ ਕੋਈ ਮੀਟਿੰਗ ਹੋ ਰਹੀ ਆ, ਤੁਹਾਨੂੰ ਪਤਾ ਵੀ ਤੁਹਾਡੀ ਗੱਲ ਜਿਹੜੀ ਆ ਨਹੀਂ ਕਬੂਲੀ ਜਾਣੀ, ਚੁੱਪ ਰਹੋ।
ਇਸ ਕਰਕੇ ਉਸਤਾਦ ਕੋਈ ਮਾਤਾ ਪਿਤਾ ਝਿੜਕਾਂ ਦੇ ਰਹੇ ਆ, ਚੁੱਪ ਕਰਕੇ ਗਾਲਾਂ ਖਾ ਲਓ। ਨਿੰਦਿਆ ਕਰ ਰਿਹਾ ਕੋਈ ਤੁਹਾਡੀ, ਚੁੱਪ ਰਹੋ। ਤਾਂ ਇਹ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਦੱਸੀਆਂ ਨੇ, ਅਫਸੋਸ ਕਰਨ ਜਾਣਾ, ਚੁੱਪ ਰਹੋ। ਜੇ ਬੋਲਣਾ ਤਾਂ ਕੋਈ ਬਾਣੀ ਵਾਲੀ ਚੰਗੀ ਗੱਲ ਕਹਿਣੀ ਆ, ਭਲੀ ਗੱਲ ਕਹਿਣੀ ਆ, ਹੋਰ ਇੱਧਰਲੀਆਂ ਉੱਧਰਲੀਆਂ ਗੱਲਾਂ ਕਰਨ ਨਾਲੋਂ ਤਾਂ ਬਿਹਤਰ ਆ ਚੁੱਪ ਹੀ ਚੰਗੀ ਆ। ਸਤਿਗੁਰੂ ਮਹਾਰਾਜ ਰਹਿਮਤ ਕਰਨ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।